ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਪ੍ਰੀਨਿਰਵਾਣ ਦਿਵਸ ਨੂੰ ਸਮਰਪਿਤ Hoshiarpur ਚ ਕੈਂਡਲ ਸ਼ਾਂਤੀ ਮਾਰਚ ਕੱਢਿਆ ਗਿਆ, ਜਿਸ ਦੀ ਅਗਵਾਈ ਧੰਮ ਭੂਮੀ ਪੰਚਸ਼ੀਲ ਬੁੱਧ ਵਿਹਾਰ Hoshiarpur ਨੇ ਕੀਤੀ। ਤੁਸੀਂ ਵੇਖ ਰਹੇ ਹੋ ਜਨ ਪੰਜਾਬੀ ਨਿਊਜ਼ ਦੀ ਵਿਸ਼ੇਸ਼ ਰਿਪੋਰਟ।
ਅਸੀਂ ਇੱਥੇ ਧੰਮ ਭੂਮੀ ਪੰਚਸ਼ੀਲ ਬੁੱਧ ਵਿਹਾਰ Hoshiarpur ਵੱਲੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਪ੍ਰੀਨਿਰਵਾਣ ਦਿਵਸ ਨੂੰ ਅਸੀਂ ਕਾਲੇ ਦਿਨ ਦੇ ਰੂਪ ਵਿੱਚ ਅਸੀਂ ਇੱਥੇ ਰੋਸ ਮਾਰਚ ਵਜੋਂ ਪੇਸ਼ ਕਰਨ ਆਏ ਹਾਂ। ਸਾਡਾ ਉਦੇਸ਼ ਇਹ ਹੀ ਆ ਕਿ ਜਿਹੜਾ ਸਾਡਾ ਸਮਾਜ ਸੁੱਤਾ ਪਿਆ ਆ, ਉਹਨੂੰ ਜਾਗਣਾ ਚਾਹੀਦਾ ਹੈ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਇਸ ਟਾਈਮ ਸਾਡੇ ਵਿੱਚ ਤਾਂ ਨਹੀਂ ਹੈਗੇ ਸਰੀਰਕ ਰੂਪ ਦੇ ਵਿੱਚ, ਪਰ ਸੰਵਿਧਾਨ ਦੇ ਰੂਪ ਵਿੱਚ ਸਾਡੇ ਉੱਪਰ ਉਹ ਹਰ ਵੇਲੇ ਹੈਗੇ ਆ। ਅਸੀਂ ਆਪਣੇ ਸਮਾਜ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਜੋ ਸਾਡੇ ਲਈ ਕਰ ਦਿੱਤਾ ਆ, ਉਹ ਹੋਰ ਕੋਈ ਨਹੀਂ ਕਰ ਸਕਦਾ। ਸਾਡੇ ਲੇਡੀਜ਼ ਲਈ ਬਾਬਾ ਸਾਹਿਬ ਨੇ ਜੋ ਕੁਝ ਕੀਤਾ ਆ, ਸਾਡੀ ਸਮਾਜ ਲੇਡੀਜ਼ ਨੂੰ ਅੱਗੇ ਆਉਣਾ ਚਾਹੀਦਾ ਹੈ। ਅਸੀਂ ਲੇਡੀ ਸਮਾਜ ਬਾਬਾ ਸਾਹਿਬ ਦਾ ਕਰਜ਼ਾ ਨਹੀਂ ਦੇ ਸਕਦੇ। ਹੋਰ ਕੋਈ ਵੀ ਧਰਮ ਆ, ਉਹ ਧਰਮ ਲੇਡੀਜ਼ ਨੂੰ ਇੰਨਾ ਸਨਮਾਨ ਨਹੀਂ ਦਿੰਦਾ ਜਿੰਨਾ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਦਿੱਤਾ ਔਰ ਬੁੱਧ ਧਰਮ ਦੇ ਵਿੱਚ ਦਿੱਤਾ। ਅੱਜ ਕਿਸੇ ਕੋਈ ਵੀ ਮੰਦਰ ਹੋਵੇ, ਗੁਰਦੁਆਰੇ ਹੋਵੇ, ਉਹਦੇ ਵਿੱਚ ਲੇਡੀਜ਼ ਪੁਜਾਰੀ ਨਹੀਂ ਬਣਦੀ ਹੈਗੀ। ਕੋਈ ਵੀ ਮੰਦਰ ਦੇ ਵਿੱਚ, ਗੁਰਦੁਆਰੇ ਦੇ ਵਿੱਚ ਉਹਨਾਂ ਨੂੰ ਪੁਜਾਰੀ ਪੰਡਤ ਦਾ ਕਿਸੇ ਦਾ ਰੂਪ ਦਿੱਤਾ ਨਹੀਂ, ਅਹੁਦਾ ਨਹੀਂ ਦਿੱਤਾ ਹੈਗਾ। ਜਿਹੜਾ ਬੁੱਧ ਧਰਮ ਇਹ ਹੀ ਇੱਕੋ ਹੀ ਇੱਕ ਧਰਮ ਆ ਜਿਹਨੇ ਹੈ ਨਾ ਲੇਡੀਜ਼ ਨੂੰ ਪੁਰਸ਼ ਦੇ ਸਮਾਨ ਅਹੁਦਾ ਦਿੱਤਾ ਆ। ਅਗਰ ਸਾਡੇ ਭਰਾ ਭਿੱਖੂ ਬਣਦੇ ਆ ਤਾਂ ਸਾਡੀਆਂ ਲੇਡੀਜ਼ ਵੀ ਭਿੱਖਣੀਆਂ ਬਣਦੀਆਂ ਆ, ਉਹ ਵੀ ਬੁੱਧ ਵਿਹਾਰ ਦੇ ਵਿੱਚ, ਮੱਠਾਂ ਦੇ ਵਿੱਚ ਬੈਠਦੀਆਂ ਆ। ਸੋ ਮੈਂ ਅੱਜ ਇਹ ਬੇਨਤੀ ਕਰਦੀ ਆ ਕਿ ਬਾਬਾ ਸਾਹਿਬ ਅੰਬੇਡਕਰ ਜੀ ਦੇ ਜੋ ਸਾਡੇ ਸਿਰ ਦੇ ਉੱਪਰ ਕਰਜ਼ਾ ਆ, ਸਾਨੂੰ ਲਾਹੁਣਾ ਚਾਹੀਦਾ ਆ। ਸੋ ਉਹਨਾਂ ਦੇ ਦਿੱਤੇ ਹੋਏ ਨੀਤੀ ਨਿਰਦੇਸ਼ਾਂ ਤੇ ਚੱਲਣਾ ਚਾਹੀਦਾ ਹੈ, ਸੰਵਿਧਾਨ ਦੀ ਰਾਖੀ ਕਰਨੀ ਚਾਹੀਦੀ ਹੈ। jai bhim, ਜੈ ਭਾਰਤ।
ਬਹੁਤ ਹੀ ਜਿਹੜਾ ਦਲਿਤ ਸਮਾਜ ਆ, ਦਲਿਤ ਸਮਾਜ ਹੀ ਨਹੀਂ, ਪੂਰਾ ਭਾਰਤ ਔਰ ਪੂਰਾ ਆਲ ਵਰਲਡ ਜਿੱਥੇ ਲੇਡੀ ਰਹਿੰਦੇ ਆ, ਉਹਨਾਂ ਲਈ ਜਿਹੜੇ ਸਾਡੇ ਦੇਸ਼ ਦੇ ਲੇਡੀ ਆ, ਉਹਨਾਂ ਲਈ ਇੱਕ ਮੰਦਭਾਗਾ ਦਿਨ ਵਾ ਕਿ ਅੱਜ ਉਹਨਾਂ ਲੱਖਾਂ ਔਰਤਾਂ ਦਾ ਮਸੀਹਾ ਜਿਹੜਾ, ਜਿਹਨੇ ਇੱਕ ਔਰਤ ਨੂੰ ਚੱਲਣ ਫਿਰਨ ਔਰ ਨੌਕਰੀ ਕਰਨ ਦਾ ਅਧਿਕਾਰ ਦਿੱਤਾ ਸੀ, ਅੱਜ ਉਹ ਅੱਜ ਦੇ ਦਿਨ ਇਸ ਦੁਨੀਆ ਤੋਂ ਅਲੋਪ ਹੋ ਗਿਆ। ਜਿਹਨੂੰ ਅਸੀਂ ਸੂਰਜ ਕਹਿੰਦੇ ਸੀਗੇ, ਚੜ੍ਹਦਾ ਸੂਰਜ, ਉਹ ਸੀ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ। ਸੋ ਮੈਂ ਇਹ ਵੀ ਸੋਚਦਾ ਕਿਤੇ ਨਾ ਕਿਤੇ ਬਾਬਾ ਸਾਹਿਬ ਜਦੋਂ ਥੱਲੇ ਦੇਖਦੇ ਹੋਣੇ ਆ ਕਿ ਉਹ ਰੋਂਦੇ ਹੋਣੇ ਆ ਕਿ ਯਾਰ, ਮੈਂ ਇਹਨਾਂ ਲੋਕਾਂ ਲਈ ਲੜਿਆ ਸੀਗਾ, ਜਿਹੜੇ ਇੱਕ ਇਨਸਾਨ ਨੇ ਕਰੋੜਾਂ ਲੋਕਾਂ ਦਾ ਸੁਪਨਾ ਪੂਰਾ ਕਰ ਦਿੱਤਾ, ਪਰ ਇੱਕ ਜਿਹੜੇ ਕਰੋੜਾਂ ਲੋਕ ਮਿਲ ਕੇ ਉਹ ਇੱਕ ਇਨਸਾਨ ਦਾ ਸੁਪਨਾ ਨਹੀਂ ਪੂਰਾ ਕਰ ਸਕੇ, ਕਿ ਸਿਰਫ ਇੱਕ ਰਾਜ ਭਾਗ। ਜਿਹੜਾ ਆਜ਼ਾਦੀ ਦਾ ਮਾਹੌਲ ਆ, ਆਜ਼ਾਦੀ ਦੀ ਛੜੀ ਆ, ਉਹ ਹੈਗਾ ਪਾਰਲੀਮੈਂਟ। ਔਰ ਪਾਰਲੀਮੈਂਟ ਨੂੰ ਇਹ ਜਿਹੜਾ ਬਾਬਾ ਸਾਹਿਬ ਨੇ ਇਸ਼ਾਰਾ ਕੀਤਾ ਨਾ ਇਸ ਤਰ੍ਹਾਂ ਦਾ, ਉਹ ਇਸ਼ਾਰਾ ਇਹ ਨਹੀਂ ਕਿ ਇੱਧਰ ਨੂੰ ਜਾਓ, ਉਹ ਇਸ਼ਾਰਾ ਇਹ ਆ ਕਿ ਉਹ ਪਾਰਲੀਮੈਂਟ ਉੱਤੇ ਕਬਜ਼ਾ ਕਰੋ, ਜਿੱਥੇ ਅੱਜ ਜਿੰਨੇ ਵੀ ਧਾਰਮਿਕ ਸਥਾਨ ਆ ਔਰ ਗ੍ਰੰਥ ਆ, ਉਹਦੇ ਵਿੱਚ ਔਰਤ ਨੂੰ ਆਜ਼ਾਦੀ ਨਹੀਂ ਸੀ। ਜਦੋਂ ਦਾ ਭਾਰਤੀ ਸੰਵਿਧਾਨ ਬਣਿਆ, ਉਦੋਂ ਔਰਤ ਜਿਹੜੀ ਉਹ ਡੀਸੀ ਵੀ ਬਣੀ ਆ, ਆਈਪੀਐਸ ਵੀ ਬਣੀ ਆ, ਹਰੇਕ ਵਰਗ ਦੇ ਵਿੱਚ ਔਰਤ ਦਾ ਜਿਹੜਾ ਬਰਾਬਰ ਦਾ ਦਰਜਾ ਆ। ਨਹੀਂ ਤਾਂ ਤੁਸੀਂ ਪਿਛਲੇ ਸਮੇਂ ਵਿੱਚ ਧਿਆਨ ਮਾਰ ਕੇ ਦੇਖ ਲਓ, ਨਾ ਤਾਂ ਮੌਲਵੀ ਔਰਤ ਆ, ਨਾ ਪਾਠੀ ਔਰਤ ਆ, ਨਾ ਕੋਈ ਜਿਹੜੀ ਹੈਗੀ ਆ ਪੁਜਾਰੀ ਔਰਤਾਂ, ਤੇ ਅੱਜ ਔਰਤ ਜਿਹੜੀ ਆ ਉਹ ਇੱਕ ਬਰਾਬਰ ਲੈਵਲ ਤੇ ਬਿਠਾਈ ਆ। ਜਿੰਨਾ ਇਨਸਾਨ ਮਰਦ ਜਿਹੜਾ ਆ ਉਹ ਇਸ ਲੈਵਲ ਤੇ, ਔਰਤ ਵੀ ਇਸ ਲੈਵਲ ਤੇ ਬਿਠਾਈ ਆ। ਔਰ ਕੌਣ ਬਿਠਾਉਣ ਵਾਲਾ? ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ। ਉਹ ਜਿਹੜੀਆਂ ਔਰਤਾਂ ਬਾਬਾ ਸਾਹਿਬ ਨੂੰ ਗਾਲਾਂ ਕੱਢਦੀਆਂ, ਉਹ ਬਾਬਾ ਸਾਹਿਬ ਦਾ ਇਤਿਹਾਸ ਪੜ੍ਹ ਕੇ ਦੇਖ ਲੈਣ, ਨਹੀਂ ਤਾਂ ਜਿਹੜਾ ਭਾਰਤੀ ਲੋਕ ਨੀਜ਼ ਔਰ ਲੋਕ ਜਿਹੜਾ ਲੋਕਪਾਲ ਬਿੱਲ ਵਾ ਜਿਹੜਾ, ਉਹ ਪੜ੍ਹ ਕੇ ਦੇਖ ਲੈਣ ਬਾਬਾ ਸਾਹਿਬ ਨੇ ਕਿੰਨਾ ਸੰਘਰਸ਼ ਕੀਤਾ। ਪਹਿਲੇ ਆਧਾਰ ਤੇ ਬਾਬਾ ਸਾਹਿਬ ਨੇ ਔਰਤ ਨੂੰ ਦਿੱਤਾ ਆ। ਹਿੰਦੂ ਕੋਡ ਬਿੱਲ ਜਿਹੜਾ ਪੜ੍ਹ ਕੇ ਦੇਖ ਲੈਣ, ਨਹੀਂ ਤਾਂ ਪਤਾ ਲੱਗ ਜੂਗਾ ਔਰਤਾਂ ਨੂੰ ਵੀ ਗਾਂਧੀ ਕੀ ਸਾਡੇ ਬਾਰੇ ਕਹਿੰਦਾ ਸੀਗਾ ਔਰ ਬਾਬਾ ਸਾਹਿਬ ਸਾਡੇ ਬਾਰੇ ਕਹਿੰਦਾ ਸੀ। ਇਸ ਕਰਕੇ ਮੈਂ ਸਾਰੀਆਂ ਵਿਸ਼ਵ ਦੀਆਂ ਔਰਤਾਂ ਨੂੰ ਕਹਿੰਦਾ ਆ ਕਿ ਤੁਹਾਡਾ ਅੱਜ ਦੇ ਦਿਨ ਨਾਰੀ ਮੁਕਤੀ ਦਾਤਾ ਜਿਹਨੂੰ ਕਿਹਾ ਜਾਂਦਾ, ਉਹ ਦੁਨੀਆ ਤੋਂ ਅੱਜ ਦੇ ਦਿਨ ਚਲ ਗਿਆ ਸੀਗਾ। ਸੋ ਮੈਂ ਕਹੂੰਗਾ ਕਿ ਜਿੰਨਾ ਸੰਘਰਸ਼ ਕਰਨਾ ਔਰਤਾਂ, ਬਾਬਾ ਸਾਹਿਬ ਦਾ ਇੱਜ਼ਤ ਮਾਨ ਕਰਨਾ ਚਾਹੀਦਾ। ਔਰ ਗੁਰੂ ਰਵਿਦਾਸ ਟਾਈਗਰ ਫੋਰਸ ਔਰ ਜੋ ਬਹੁਜਨ ਜਿਹੜਾ ਅੱਜ ਜੋ ਮਹਾਤਮਾ ਬੁੱਧ ਦੀ ਵਿਚਾਰਧਾਰਾ ਆ, ਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ, ਉਹ ਲੈ ਕੇ ਅੱਗੇ ਚੱਲੂਗੀ ਔਰ ਅੱਗੇ ਚੱਲਦੇ ਰਹਿਣਗੇ। ਗੁਰੂ ਰਵਿਦਾਸ ਟਾਈਗਰ ਫੋਰਸ ਹਮੇਸ਼ਾ ਇਸ ਸਹਿਯੋਗ ਦੇ ਵਿੱਚ ਚੱਲਦੀਆਂ ਰਹਿਣਗੀਆਂ।
ਬਾਬਾ ਸਾਹਿਬ ਜੀ ਨੂੰ ਨਿੱਘੀ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਹਾਂ, ਕਿਉਂਕਿ ਬਾਬਾ ਸਾਹਿਬ 6 ਦਸੰਬਰ 1956 ਨੂੰ ਪ੍ਰੀਨਿਰਵਾਣ ਹੋ ਗਏ ਸੀਗੇ ਤੇ ਸਾਡੇ ਵਿੱਚੋਂ ਚਲੇ ਗਏ ਸੀਗੇ ਔਰ ਉਹਨਾਂ ਨੂੰ ਅੱਜ ਸ਼ਰਧਾਂਜਲੀ ਦੇਣ ਵਾਸਤੇ ਅਸੀਂ ਸਾਰੇ ਇਕੱਠੇ ਹੋਏ ਹਾਂ। ਜੋ ਅੱਜ ਦਾ ਇਹ ਪ੍ਰੋਗਰਾਮ ਆ, ਇਹ ਜੋ ਧੰਮ ਭੂਮੀ ਬੁੱਧ ਵਿਹਾਰ ਆਪਣਾ ਔਰ ਪੰਚਸ਼ੀਲ ਬੁੱਧ ਵਿਹਾਰ hoshiarpur ਵੱਲੋਂ ਇਹ ਅੱਜ ਹੋ ਰਿਹਾ ਆ। ਔਰ ਇਹਦੇ ਜਿਹੜੇ ਸਾਡੇ ਸਤਿਕਾਰਯੋਗ ਸਾਥੀ ਆ ਸਾਰੇ ਸ਼ਹਿਰ ਦੇ, ਉਹ ਵੀ ਸਾਡੇ ਨਾਲ ਆ। ਗੁਰੂ ਰਵਿਦਾਸ ਟਾਈਗਰ ਫੋਰਸ ਵਾਲੇ ਵੀ ਸਾਥੀ ਸਾਡੇ ਨਾਲ ਆ, ਹੋਰ ਵੀ ਬਹੁਤ ਸਾਰੀ ਸੰਸਥਾਵਾਂ ਸਾਡੇ ਨਾਲ ਆ।
ਕੀ ਕਰ ਰਹੇ ਹੋ ਅੱਜ ਆਪਾਂ ਹੋਰ ਇੱਥੇ?
ਅੱਜ ਅਸੀਂ ਨਿੱਘੀ ਸ਼ਰਧਾਂਜਲੀ ਵਿੱਚ ਇੱਕ ਤਾਂ ਅਸੀਂ ਸ਼ਾਂਤੀ ਮਾਰਚ ਕੱਢਾਂਗੇ, ਜਿਹਦੇ ਵਿੱਚ ਅਸੀਂ ਬੁੱਧਮ ਸ਼ਰਨਮ ਗੱਛਾਮੀ ਕੋਈ ਧੁਨ ਲਗਾ ਕੇ ਆਪਾਂ ਪਿੱਛੇ ਪਿੱਛੇ ਚੱਲਾਂਗੇ। ਔਰ ਉਸ ਤੋਂ ਪਹਿਲਾਂ ਅਸੀਂ ਫੁੱਲ ਅਰਪਿਤ ਕੀਤੇ ਬਾਬਾ ਸਾਹਿਬ ਨੂੰ। ਉਸ ਤੋਂ ਬਾਅਦ ਅਸੀਂ ਵਾਪਸ ਆ ਕੇ ਛੋਟਾ ਜਿਹਾ ਸਾਡਾ ਮਾਰਚ ਵਾ, ਪੀਸ ਮਾਰਚ ਕੱਢਣ ਤੋਂ ਬਾਅਦ ਅਸੀਂ ਇੱਥੇ ਕੈਂਡਲ ਲਾਈਟ ਕਰਾਂਗੇ।
ਅਸੀਂ ਧੰਮ ਭੂਮੀ ਦੇ ਜਿਹੜੇ ਸੰਸਥਾਪਕ ਨੇ ਡਾਕਟਰ ਭੰਤੇ ਕਰੁਣਾ ਸ਼੍ਰੀ ਰਾਹੁਲ ਜੀ, ਉਹਨਾਂ ਦੇ ਮਾਰਗਦਰਸ਼ਨ ਦੇ ਵਿੱਚ ਜੋ ਅੱਜ ਦੇ 6 ਦਸੰਬਰ ਦੇ ਵਿੱਚ ਸੰਬੰਧ ਵਿੱਚ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ, ਵਿਸ਼ਵ ਸ਼ਾਂਤੀ ਅਤੇ ਮਾਨਵ ਕਲਿਆਣ ਦੇ ਉਦੇਸ਼ ਦੇ ਨਾਲ ਅੱਜ ਅਸੀਂ ਇੱਕ ਸ਼ਾਂਤੀ ਮਾਰਗ ਕੱਢਣ ਜਾ ਰਹੇ ਹਾਂ ਕਿ ਬਾਬਾ ਸਾਹਿਬ ਜੀ ਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਸਾਰਾ ਸੰਘਰਸ਼ ਕਰਕੇ ਸਾਨੂੰ ਬਹੁਤ ਸਾਰੇ, ਸਾਰੇ ਭਾਰਤ ਨੂੰ ਹੀ, ਇਕੱਲੇ ਦਲਿਤਾਂ ਦੇ ਜੋ ਹੈਗੇ ਨੇ ਉਹ ਬਾਬਾ ਸਾਹਿਬ ਨਹੀਂ ਹੈਗੇ, ਸਾਰੇ ਭਾਰਤ ਦੇ ਸਾਰੇ ਮਾਨਵ ਦੇ, ਸਾਰੇ ਮਾਨਵ ਜਾਤੀ ਦੇ ਉਹ ਇੱਕ ਬਹੁਤ ਵੱਡੇ ਲੀਡਰ ਨੇ। ਤੇ ਉਹਨਾਂ ਨੂੰ ਅੱਜ ਅਸੀਂ ਸ਼ਰਧਾਂਜਲੀ ਦੇਣ ਵਾਸਤੇ ਇੱਥੇ ਇਕੱਠੇ ਹੋਏ ਹਾਂ ਤੇ ਅੱਜ ਅਸੀਂ ਇੱਕ ਸ਼ਾਂਤੀ ਮਾਰਚ ਕੱਢਾਂਗੇ, ਜਿਹਦੇ ਵਿੱਚ ਬੁੱਧਮ ਸ਼ਰਣਮ ਗਛਾਮੀ ਦਾ ਜਿਹੜੇ ਹੈਗੇ ਨੇ ਧੁਨ ਹੈਗੀ ਆ ਵੱਜੇਗੀ। ਬਾਕੀ ਸਾਰੇ ਜਿਹੜੇ ਸਾਥੀ ਹੈਗੇ ਆ ਉਹ ਪਿੱਛੇ ਪਿੱਛੇ ਚੱਲਣਗੇ।
ਜਨ punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।